ਸੁਣ ਪਾਣੀਆਂ ਵੇ ਪਾਣੀਆਂ, ਪਾਣੀਆਂ ਸੁਣ ਪਾਣੀਆਂ ਵੇ ਪਾਣੀਆਂ। ਤੇਰੇ ਬਿਨ ਸੁਣੀਆਂ ਨਹੀਂ ਜਾਣੀਆਂ, ਸਾਡੀ ਰੂਹ ਦੀਆਂ ਦਰਦ ਕਹਾਣੀਆਂ। ਸੁਣ ਪਾਣੀਆਂ, ਪਾਣੀਆਂ ਸੁਣ ਪਾਣੀਆਂ ਵੇ ਪਾਣੀਆਂ। ਤੇਰੇ ਰੰਗ ਦੀ ਕੌਣ ਪਛਾਣ ਕਰੇ, ਤੇਰੇ ਰੰਗ ਦੀ ਕੌਣ ਪਛਾਣ ਕਰੇ, ਜੋ ਰੰਗ ਤੈਨੂੰ ਬਦਰੰਗ ਕਰਦਾ, ਉਸ ਰੰਗ ਦੀ ਕੌਣ ਸਿਆਣ ਕਰੇ।
ਹਾਂ
ਕਿਵੇਂ ਖਾਰਾ ਹੋਵੇਂ ਨੈਣਾਂ ਵਿੱਚ, ਤੂੰ
ਹਾਂ,
ਵਾਹ।
ਖਾਰਾ ਹੋਵੇਂ ਨੈਣਾਂ ਵਿੱਚ, ਤੈਨੂੰ ਪੁੱਛਦੇ ਮਰਦ ਸੁਆਣੀਆਂ।
ਨੈਣਾ ਵਿੱਚ।
ਸੁਣ ਪਾਣੀਆਂ ਵੇ ਸੁਣ ਪਾਣੀਆਂ। ਕਿਵੇਂ ਨੀਵੇਂ ਪਾਸੇ ਵਹਿਣਾ ਏ, ਕਿਵੇਂ ਰਾਹ ਪੱਥਰਾਂ
ਹਾਂ।
ਪੈਣਾ।
ਤੋਂ ਲੈਣਾ ਏ,
ਹੂੰ।
ਹਾਏ।
ਕਿਵੇਂ ਪਰਬਤ ਉੱਤੇ ਜੰਮਣਾ ਏ, ਕਿਵੇਂ ਦਰਿਆ ਬਣ ਕੇ ਵਹਿਣਾ ਏ।
ਰਹਿਣਾ।
ਕੀ ਬਾਤ,
ਆ ਗਿਆ ਗਿਆ।
ਕੀ ਬਾਤ ਹੈ।
ਕਮਾਲ ਆ ਯਾਰ ਪਾਣੀ ਨੂੰ।
ਪਰ ਇਹ ਯਾਰ ਇਹਦੀ ਨਾ ਜਿਹੜੀ ਉਹ
ਏਦਾਂ ਏਦਾਂ ਸਾਰੀ ਹਿਸਟਰੀ
ਉਹ ਭਾਈਆ
ਇਸ ਹਾਂਜੀ।
ਇਕੱਠੀ ਕੀਤੀ ਜਾਂਦੀ ਹੈ, ਸਾਰੀ ਹਿਸਟਰੀ ਇਕੱਠੀ ਕੀਤੀ ਜਾਂਦੀ ਹੈ।
ਬੰਨ ਕੇ ਡੱਬਾ ਰੋਜ਼ ਸਵੇਰੇ ਤੁਰ ਪੈਂਦੇ ਨੇ, ਬੰਨ ਕੇ ਡੱਬਾ ਰੋਜ਼ ਸਵੇਰੇ ਤੁਰ ਪੈਂਦੇ ਨੇ, ਜਿੱਧਰ ਨੂੰ ਮਿਲ ਜੇ ਰਿਜ਼ਕ ਉਧਰ ਨੂੰ ਮੁੜ ਪੈਂਦੇ ਨੇ,
ਹੂੰ। ਤੁਰ ਪੈਂਦੇ ਆਏ ਹਾਏ ਹਾਏ, ਕੀ ਬਾਤ ਹੈ।
ਜਿੱਧਰ ਨੂੰ ਮਿਲ ਜੇ ਰਿਜ਼ਕ ਉਧਰ ਨੂੰ ਮੁੜ ਪੈਂਦੇ ਨੇ। ਵਿੱਚ ਜਵਾਨੀ ਜਦ ਸੀ ਅੱਖਾਂ ਚਾਰ ਹੋਈਆਂ, ਮਾੜੀ ਕਿਸਮਤ ਉੱਚਿਆਂ ਮਹਿਲਾਂ ਨਾਲ ਹੋਈਆਂ।
ਹਾਂ ਹਾਂ ਹਾਂ,
ਉੱਚਿਆਂ ਮਹਿਲਾਂ ਵਾਲੇ ਖੂਨ ਵੀ ਪੁਣ ਲੈਂਦੇ ਨੇ,
ਹੂੰ, ਕਿਆ ਬਾਤ, ਬਹੁਤ ਸੋਹਣੀ ਲਾਈਨ ਆ, ਬਹੁਤ ਸੋਹਣੀ ਲਾਈਨ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਜਿੱਧਰ ਨੂੰ ਮਿਲ ਜੇ ਰਿਜ਼ਕ ਉਧਰ ਨੂੰ ਮੁੜ ਪੈਂਦੇ ਨੇ।
ਮੁੜ ਲੈ, ਕੀ ਬਾਤ ਹੈ, ਗੁੱਡ। ਹੂੰ।
ਦੁੱਖ ਹੁੰਦਾ ਹੈ ਉਦੋਂ ਸਾਥੋਂ ਸਹਿ ਨਾ ਹੁੰਦਾ, ਜਦ ਕੋਈ ਸਾਡੇ ਕਾਲੇ ਰੰਗ ਨੂੰ ਕੋਲਾ ਕਹਿੰਦਾ।
ਹੂੰ।
ਇਹ ਗੋਰੇ ਚਿੱਟੇ ਸਭ ਕਬਰਾਂ ਵਿੱਚ ਭੁਰ ਪੈਂਦੇ ਨੇ,
ਹੂੰ।
ਜਿੱਧਰ ਨੂੰ ਮਿਲ ਜੇ ਰਿਜ਼ਕ ਉਧਰ ਨੂੰ ਮੁੜ ਲੈਨੇ।
ਮੁੜ ਕਿਆ ਬਾਤ ਹੈ, ਕਿਆ ਬਾਤ ਹੈ।
ਮੈਂ ਤੇ ਰੱਬ ਦੋਨੋਂ ਪੈਗ ਲਾ ਰਹੇ ਹਾਂ।
ਮਿੱਟੀ ਥੋੜੀ ਪਾਣੀ ਵੀ ਹੈ
ਹਾਏ ਹਾਏ,
ਹਾਂ,
ਬਸ।
ਮੈਂ ਤੇ ਰੱਬ।
ਤੇ ਪੈਗ ਤੋਂ ਬਾਅਦ ਲੱਤ ਮਾਰ ਕੇ ਰੱਬ ਨੂੰ ਥੱਲੇ ਸੁੱਟ ਦੇਣਾ।
ਹਾਂ।
ਕੁਰਸੀ ਤੇ ਲੱਤ ਮਾਰਦੇ ਕੁਰਸੀ।